ਇਹ ਸਾਡੀ ਪ੍ਰੈਸ ਦੀ ਟੀਮ ਅੱਜ ਸਿਵਲ ਸਰਜਨ ਹਸਪੀਟਲ ਪਹੁੰਚੀ ਅੰਮ੍ਰਿਤਸਰ। ਆਓ ਅੱਜ ਤੁਹਾਨੂੰ ਲਾਈਵ ਤਸਵੀਰਾਂ ਦਿਖਾਵਾਂਗੇ ਕਿ ਜਿਹੜਾ ਸ਼ੁਭ ਦਿਹਾੜਾ ਆ ਰਿਹਾ ਦੀਵਾਲੀ ਦਾ, ਜੋ ਮਹਾਨ ਸਾਲਾਨਾ ਜਿਹੜਾ ਸੱਚਾਈ ਔਰ ਬੁਰਾਈ ਦਾ ਪ੍ਰਤੀਕ ਹੈ, ਔਰ ਇੱਥੇ ਹੀ ਬੰਦੀਛੋੜ ਦਿਵਸ ਜਿਹੜਾ ਛੇਵੇਂ ਪਾਤਸ਼ਾਹ ਧੰਨ ਧੰਨ ਹਰਗੋਬਿੰਦ ਪਾਤਸ਼ਾਹ ਜੀ ਦਾ ਸ਼ੁਭ ਦਿਹਾੜਾ ਮਨਾਇਆ ਜਾ ਰਿਹਾ। ਔਰ ਸ- ਸਾਡੇ ਡਾਕਟਰ ਸਾਹਿਬ ਆ, ਆਪਾਂ ਇਹਨਾਂ ਨਾਲ ਗੱਲ ਕਰਦੇ ਹਾਂ। ਅੱਜ ਸਰ ਜੀ, ਅੱਜ ਕੀ ਕਹਿਣਾ, ਇੱਕ ਮੈਸੇਜ ਦੇਣਾ, ਸ਼ੁਭ ਦਿਹਾੜਾ ਆ ਰਿਹਾ ਦੀਵਾਲੀ ਦਾ ਔਰ ਮੀਰੀ ਪੀਰੀ ਬੰਦੀਛੋੜ ਦਿਵਸ ਦਾ ਜਿਹੜਾ ਛੇਵੇਂ ਪਾਤਸ਼ਾਹ ਜੀ ਦਾ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਜੀ?
ਮੈਂ doctor Swaranjit Dhawan, civil surgeon Amritsar, ਸਾਰਿਆਂ ਨੂੰ ਨਮਸਕਾਰ ਕਰਦਾ ਹਾਂ ਤੇ ਸਾਰੇ ਇਲਾਕਾ ਨਿਵਾਸੀਆਂ ਨੂੰ ਮੈਂ ਆਉਣ ਵਾਲੇ ਦਿਨਾਂ 'ਚ ਜੋ ਦਿਨ ਤਿਉਹਾਰ ਦਾ ਮੌਸਮ ਹੈ, ਦੀਵਾਲੀ ਦੀਆਂ ਸ਼ੁਭ ਕਾਮਨਾਵਾਂ ਤੇ ਹਾਰਦਿਕ ਅ, ਆਪਣੇ ਵੱਲੋਂ ਤੇ ਆਪਣੇ ਸਾਰੇ ਸਟਾਫ ਵੱਲੋਂ ਵਧਾਈ ਦਿੰਦਾ ਤੇ ਉਸ ਪ੍ਰਮਾਤਮਾ ਸੱਚੇ ਪਾਤਸ਼ਾਹ ਅੱਗੇ ਬੇਨਤੀ ਕਰਦਾ ਕਿ ਸਾਰਿਆਂ ਨੂੰ ਸੁੱਖ, ਸ਼ਾਂਤੀ ਤੇ ਖੁਸ਼ੀਆਂ ਭਰੀ ਅ, ਦੀਵਾਲੀ ਪ੍ਰਮਾਤਮਾ ਬਖਸ਼ੇ। ਐਂਡ ਮੇਰੀ ਖਾਸ ਕਰਕੇ ਅਪੀਲ ਆ ਵੀ ਜਿਹੜੀ ਆਪਾਂ ਇਹ ਪ੍ਰਣ ਕਰੀਏ ਵੀ ਕਲੀਨ ਤੇ ਗ੍ਰੀਨ ਦੀਵਾਲੀ ਮਨਾਈਏ, ਅ, ਮਠਿਆਈਆਂ ਵੰਡੀਏ, ਖੁਸ਼ੀਆਂ ਵੰਡੀਏ, ਖਾਈਏ ਪੀਏ, ਮੌਜ ਮਸਤੀਆਂ ਕਰੀਏ, ਲੇਕਿਨ ਜਿਹੜਾ ਅ, ਜਿਵੇਂ ਕਿ ਆਤਿਸ਼ਬਾਜ਼ੀ, ਪਟਾਕੇ ਵਗੈਰਾ ਹੈ, ਜਿਹਦੇ ਨਾਲ ਇੰਨੀ ਪ੍ਰਦੂਸ਼ਣ ਹੁੰਦੀ ਆ ਐਂਡ ਬੱਚਿਆਂ ਦੇ ਸਾਡੇ ਕੋਲ ਬੜੇ ਸਾਰੇ ਇੰਨੀ ਦੇਰ ਤੋਂ ਅਸੀਂ ਸਿਹਤ ਸੇਵਾਵਾਂ ਨਾਲ ਜੁੜੇ ਹਾਂ ਵੀ ਕੋਈ ਅ, ਜਲੇ ਦੇ ਕੇਸ ਆ ਜਾਂਦੇ ਆ, ਕੋਈ ਬੱਚੇ ਆਪਣੇ ਹੱਥ 'ਚ ਫੜ ਕੇ, ਕਿਉਂਕਿ ਉਹਨਾਂ ਨੂੰ ਸਮਝ ਨਹੀਂ ਹੁੰਦੀ ਪੂਰੀ, ਕੋਈ ਆਤਿਸ਼ਬਾਜ਼ੀ ਚਲਾਉਣੀ ਸ਼ੁਰੂ ਕਰ ਦਿੰਦੇ ਆ। ਐਂਡ ਜੇ ਅਗਰ ਕੋਈ ਸ਼ਗਨ ਮਨਾਉਣਾ ਹੀ ਆ ਤੇ ਬਿਲਕੁਲ ਛੋਟੇ ਛੋਟੇ ਸਿੰਪਲ ਜਿਹੜੇ ਹੈ ਕੋਈ ਪਟਾਕੇ ਵਗੈਰਾ, ਉਹ ਵੀ ਵੱਡਿਆਂ ਦੀ ਸੁਪਰਵਿਜ਼ਨ ਹੇਠ ਜਿਹੜੇ ਉਹ ਚਲਾਉਣ। ਵੈਸੇ ਤਾਂ ਅੱਜ ਕੱਲ੍ਹ ਜਿਹੜਾ ਹੈ ਐਡਮਿਨਿਸਟ੍ਰੇਸ਼ਨ ਵੱਲੋਂ ਵੀ ਇਹੋ ਹੀ ਹਦਾਇਤ ਆ ਵੀ ਇੱਕ ਸਲੋਟ ਫਿਕਸ ਹੁੰਦਾ ਵੀ ਘੰਟਾ ਦੋ ਘੰਟੇ ਦੇ ਦੌਰਾਨ ਹੀ ਆਤਿਸ਼ਬਾਜ਼ੀ ਵਗੈਰਾ ਚਲਾਉਣੀ ਆ। ਐਂਡ ਕੋਸ਼ਿਸ਼ ਕਰੋ ਵੀ ਆਪਾਂ ਆਤਿਸ਼ਬਾਜ਼ੀ ਤੋਂ ਪਰਹੇਜ਼ ਕਰਕੇ ਵੈਸੇ ਹੀ ਇੱਕ ਦੂਜੇ ਨਾਲ ਅ, ਮਠਿਆਈਆਂ ਵੰਡ ਕੇ, ਕੋਈ ਫਲ ਫਰੂਟ ਵੰਡ ਕੇ ਤੇ ਹੈਲਦੀ ਰੂਪ 'ਚ ਆਪਣੀਆਂ ਖੁਸ਼ੀਆਂ ਸਾਂਝੀਆਂ ਕਰੀਏ। ਤੇ ਫਿਰ ਮੈਂ ਦੁਬਾਰਾ ਆਪਣੇ ਵੱਲੋਂ ਤੇ ਇਹ ਜਿਹੜਾ ਮੇਰਾ ਪਰਿਵਾਰ ਹੈ ਸਿਵਲ ਸਰਜਨ ਦਫ਼ਤਰ ਦਾ, ਉਹਨਾਂ ਵੱਲੋਂ ਸਾਰਿਆਂ ਨੂੰ ਦੀਵਾਲੀ ਦੀਆਂ ਸ਼ੁਭ ਕਾਮਨਾਵਾਂ ਤੇ ਬੰਦੀਛੋੜ ਦਿਵਸ ਦੀਆਂ ਵਧਾਈ ਸ਼ੁਭ ਕਾਮਨਾਵਾਂ ਦਿੰਦਾ।
ਸਰ ਜੀ, ਇੱਕ ਨਾ ਸਮਾਜਿਕ ਬੁਰਾਈਆਂ ਬਾਰੇ, ਜੋ ਨਸ਼ਿਆਂ ਦਾ ਜਾਂ ਲਾ ਲਓ ਜਾਂ ਹੋਰ ਸਮਾਜਿਕ ਬੁਰਾਈਆਂ ਬਾਰੇ ਇੱਕ ਪ੍ਰਤੀਕ ਆ ਜਿਹੜਾ ਦੀਵਾਲੀ ਦਾ ਸ਼ੁਭ ਦਿਹਾੜਾ, ਇਹਦੇ ਬਾਰੇ ਕੀ ਮੈਸੇਜ ਆ ਵੀ ਆਪਾਂ ਨੌਜਵਾਨ ਪੀੜ੍ਹੀ ਨੂੰ ਕੀ ਮੈਸੇਜ ਦੇਣਾ?
ਦੇਖੋ, ਅ, ਨਸ਼ਾ ਜਿਹੜਾ ਹੈ ਕਿਸੇ ਵੀ ਕਿਸਮ ਦਾ ਹੈ, ਉਹ ਬਹੁਤ ਮਾੜਾ ਹੈ। ਐਂਡ ਬੜੇ ਹੀ ਸਾਰੀ ਇਹ ਲੋਕਾਂ 'ਚ ਧਾਰਨਾ ਹੈ ਕਿ ਕੋਈ ਵੀ ਦਿਨ ਤਿਉਹਾਰ ਆ ਤੇ ਉਹਨੂੰ ਅਸੀਂ ਕੋਈ ਸ਼ਰਾਬ ਪਿਆਲਾ ਪੀ ਕੇ ਜਾਂ ਨਸ਼ਾ ਕਰਕੇ ਅ, ਜ਼ਿਆਦਾ ਖੁਸ਼ੀਆਂ ਮਨਾ ਸਕਦੇ ਹਾਂ। ਇਹ ਧਾਰਨਾ ਬਿਲਕੁਲ ਗਲਤ ਆ। ਇਹਦੇ ਨਾਲ ਜਿਹੜਾ ਨਸ਼ਾ ਹੈ ਉਹ ਆਪ- ਤੁਹਾਡੀ ਸਿਹਤ ਤੇ ਹੋਰ ਈਵਨ ਲੜਾਈਆਂ ਨੂੰ ਵੀ ਸੱਦਾ ਦਿੰਦਾ ਹੈ। ਆਪਣੇ ਪਰਿਵਾਰ ਨਾਲ, ਆਪਣੇ ਯਾਰਾਂ ਦੋਸਤਾਂ ਨਾਲ, ਆਪਣੇ ਭੈਣਾਂ ਭਰਾਵਾਂ ਨਾਲ ਖੁਸ਼ੀਆਂ ਸਾਂਝੀਆਂ ਕਰੋ ਤੇ ਨਸ਼ਾ ਤਾਂ ਕਦੀ ਵੀ ਕਿਸੇ ਵੀ ਕਿਸਮ ਦਾ ਉਹ ਮਾੜਾ ਹੀ ਆ। ਨੌਜਵਾਨ ਪੀੜ੍ਹੀ ਨਸ਼ਿਆਂ ਵਾਲੇ ਪਾਸੇ ਤੁਰ ਰਹੀ ਆ, ਲੇਕਿਨ ਹੌਲੀ ਹੌਲੀ ਪੰਜਾਬ ਸਰਕਾਰ ਨੇ ਜਿਵੇਂ ਯੁੱਧ ਨਸ਼ਿਆਂ ਵਿਰੁੱਧ ਇੱਕ
ਮੈਂ ਮੈਂ ਚਲੀ
ਬਣਾਇਆ ਹੋਇਆ ਹੈ ਤੇ ਮਤਲਬ ਪੂਰੀ ਉਮੀਦ ਹੈ ਵੀ ਅਸੀਂ ਵੀ ਸਾਰੇ ਉਸ ਯੁੱਧ ਦਾ ਹਿੱਸਾ ਹੀ ਵੀ ਯੋਧੇ ਹਾਂ, ਕਿਉਂਕਿ ਸਿਹਤ ਦੇ ਜਿਹੜੇ ਮੁਲਾਜ਼ਮ ਨੇ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ ਤੇ ਪੰਜਾਬ ਸਰਕਾਰ ਦੇ ਮੁਲਾਜ਼ਮ ਹੋਣ ਕਰਕੇ ਅਸੀਂ ਵੀ ਯੁੱਧ ਨਸ਼ਿਆਂ ਵਿਰੁੱਧ ਦੇ ਵਿੱਚ ਪੂਰਾ ਆਪਣਾ ਸਮਰਥਨ ਦੇ ਰਹੇ ਹਾਂ। ਐਂਡ ਮੈਨੂੰ ਪੂਰੀ ਉਮੀਦ ਹੈ ਕਿ ਪੰਜਾਬ ਸਰਕਾਰ ਦੇ ਯਤਨਾਂ ਦੇ ਨਾਲ ਇਹ ਯੁੱਧ ਜਿਹੜਾ ਅਸੀਂ ਜਿੱਤਾਂਗੇ ਤੇ ਆਪਣੇ ਜਿਹੜੇ ਨੌਜਵਾਨ ਪੀੜ੍ਹੀ ਆ ਉਹਨੂੰ ਨਸ਼ਿਆਂ ਦੀ ਦਲਦਲ ਚੋਂ ਕੱਢ ਕੇ ਤੇ ਇੱਕ ਅੱਛੀ ਸਿਹਤ ਹੈ ਜਿਹੜੀ ਉਹ ਸਰਕਾਰ ਜੋ ਚਾਹੁੰਦੀ ਹੈ ਤੇ ਉਹ ਦਿੱਤੀ ਜਾਏਗੀ।
ਸਿਹਤ ਵਿਭਾਗ ਅੰਮ੍ਰਿਤਸਰ ਦਫ਼ਤਰ ਸਿਵਲ ਸਰਜਨ ਵਿਖੇ ਅਸੀਂ ਸਿਹਤ ਵਿਭਾਗ ਨਾਲ ਜਿਹੜਾ ਉਹ ਕੰਮ ਕਰ ਰਹੇ ਹਾਂ। ਸੋ ਦੀਵਾਲੀ ਦੇ ਸ਼ੁਭ ਅਵਸਰ ਤੇ ਸਮੂਹ ਸੰਗਤ ਨੂੰ, ਸਮੂਹ ਸ਼ਹਿਰ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਹੋਵੇ। ਤੇ ਦੀਵਾਲੀ ਦੇ ਮੌਕੇ ਤੇ ਜਿਸ ਤਰ੍ਹਾਂ ਕਿ ਮਾਨਯੋਗ ਡਿਪਟੀ ਕਮਿਸ਼ਨਰ ਤੇ ਪੰਜਾਬ ਸਰਕਾਰ ਦੇ ਹੁਕਮਾਂ ਅਨੁਸਾਰ ਅਹ, ਹਰ ਸਾਲ ਹੀ ਅਸੀਂ ਕਹਿੰਦੇ ਹਾਂ ਵੀ ਗ੍ਰੀਨ ਦੀਵਾਲੀ ਜਿਹੜੀ ਉਹ ਮਨਾਈ ਜਾਵੇ ਤੇ ਪਟਾਕਿਆਂ ਦੀ ਵਰਤੋਂ ਜਿਹੜੀ ਘੱਟ ਤੋਂ ਘੱਟ, ਧੂੰਆਂ ਰਹਿਤ ਦੀਵਾਲੀ ਜਿਹੜੀ ਉਹ ਮਨਾਈ ਜਾਵੇ। ਸੋ ਸਾਰੇ ਅਹ, ਸ਼ਹਿਰ ਵਾਸੀਆਂ ਨੂੰ ਅਪੀਲ ਹੈ ਕਿ ਧੂੰਆਂ ਰਹਿਤ ਪਟਾਕੇ ਜਿਹੜੇ ਆ ਉਹ ਚਲਾਏ ਜਾਣ ਤੇ ਦੀਵਾਲੀ ਦੀਆਂ ਖੁਸ਼ੀਆਂ ਜਿਹੜੀਆਂ ਸਾਰੇ ਮਿਲ ਰਲ ਮਿਲ ਕੇ ਸਾਂਝੀਆਂ ਕੀਤੀਆਂ ਜਾਣ ਤੇ ਵਾਤਾਵਰਨ ਦਾ ਖਾਸ ਤੌਰ ਤੇ ਧਿਆਨ ਰੱਖਿਆ ਜਾਵੇ। ਜਦੋਂ ਦੀਵਾਲੀ ਤੋਂ ਬਾਅਦ ਅਗਲੇ ਦਿਨ ਕਾਫੀ ਗੰਦਗੀ ਜਿਹੜੀ ਆ ਸੜਕਾਂ ਤੇ ਮਿਲਦੀ ਆ, ਤੇ ਸਾਨੂੰ ਉਹਦੇ ਬਾਰੇ ਵੀ ਖਿਆਲ ਰੱਖਣਾ ਚਾਹੀਦਾ ਕਿ ਉਹਨੂੰ ਕਲੀਨ ਕਰਕੇ, ਸਾਫ਼ ਕਰਕੇ ਜਿਹੜਾ ਸਾਡਾ ਵਾਤਾਵਰਨ ਹੈ ਉਹ ਸ਼ੁੱਧ ਰੱਖਣਾ ਚਾਹੀਦਾ।
ਸਰ ਜੀ, ਜਿਹੜੀ ਸਮਾਜਿਕ ਬੁਰਾਈ ਬਾਰੇ ਕੀ ਕਹਿਣਾ ਜਾਂ ਨਸ਼ਿਆਂ ਬਾਰੇ ਕੀ ਬੋਲ ਕੀ ਕਹਿਣਾ, ਜਿੱਦਾਂ ਮੈਸੇਜ ਕਿਸ
ਨਸ਼ਿਆਂ ਦੇ ਬਾਰੇ ਜੀ ਅਹ, ਜਿਹੜਾ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਕਿ ਪੰਜਾਬ ਸਰਕਾਰ ਦੀ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਉਹ ਚੱਲ ਰਹੀ ਆ ਤੇ ਅਸੀਂ ਬਰਾਬਰ ਦੀ ਉਹਦੇ ਵਿੱਚ ਭਾਗੀਦਾਰੀ ਜਿਹੜੀ ਆ ਉਹ ਨਿਭਾ ਰਹੇ ਆ। ਸਿਹਤ ਵਿਭਾਗ ਜਿਹੜੇ ਆ, ਜਿੰਨੇ ਵੀ ਅਹ, ਲੋਕ ਨਸ਼ਾ ਕਰਦੇ ਆ, ਉਹਨਾਂ ਨੂੰ ਅਸੀਂ ਰੀਹੈਬਿਲਿਟੇਸ਼ਨ ਸੈਂਟਰ, ਨਸ਼ਾ ਛੁਡਾਊ ਕੇਂਦਰਾਂ ਵਿੱਚ ਦਾਖਲ ਕਰਾ ਕੇ ਪ੍ਰੋਪਰ ਟਰੀਟਮੈਂਟ ਉਹਨਾਂ ਦੀ ਕਰਵਾ ਰਹੇ ਆ। ਉਸ ਤੋਂ ਇਲਾਵਾ ਸਾਡੇ ਓਟ ਸੈਂਟਰ ਜਿਹੜੇ ਆ ਉਹ ਬੜਾ ਵਧੀਆ ਕੰਮ ਕਰ ਰਹੇ ਆ। ਓਟ ਸੈਂਟਰਾਂ ਦੇ ਵਿੱਚ ਮਰੀਜ਼ ਜਿਹੜੇ ਆ ਰੋਜ਼ ਆਪਣੀ ਦਵਾਈ ਲੈ ਕੇ ਤੇ ਜਿਹੜੇ ਮਾਰੂ ਨਸ਼ਾ ਜਿਹੜਾ ਕਰਦੇ ਆ ਉਹਦੇ ਤੋਂ ਬਚੇ ਰਹਿੰਦੇ ਆ ਔਰ ਹੌਲੀ ਹੌਲੀ ਉਹ ਨਸ਼ਾ ਛੱਡਣ ਵੱਲ ਜਿਹੜੇ ਆ ਕਾਫੀ ਸਾਰੇ ਨੌਜਵਾਨ ਜਿਹੜੇ ਆ ਰਹੇ ਆ ਤੇ ਬੜਾ ਅੱਛਾ ਇਹਦਾ ਰਿਜ਼ਲਟ ਮਿਲ ਰਿਹਾ। ਆਉਣ ਵਾਲੇ ਸਮੇਂ 'ਚ ਵੀ ਇਹ ਮੁਹਿੰਮ ਹੋਰ ਸਪੀਡ ਨਾਲ ਤੇਜ਼ ਕੀਤੀ ਜਾਊਗੀ। ਨਸ਼ਾ ਤਸਕਰਾਂ ਤੇ ਵੀ ਜਿਹੜਾ ਨੱਥ ਪਾਈ ਜਾ ਰਹੀ ਆ ਤੇ ਉਸ ਤੋਂ ਬਾਅਦ ਜਿਹੜੇ ਨਸ਼ਾ ਕਰ ਰਹੇ ਨੇ, ਨਸ਼ਾ ਕਿਉਂਕਿ ਇੱਕ ਮਾਨਸਿਕ ਰੋਗ ਹੈ, ਇਹਨੂੰ ਅਸੀਂ ਇਹ ਇਸ ਤਰੀਕੇ ਨਾਲ ਨਹੀਂ ਲਵਾਂਗੇ ਕਿ ਨਸ਼ਾ ਕਰਨਾ ਮਤਲਬ ਉਹ ਉਹਦੀ ਮਜਬੂਰੀ ਹੋ ਜਾਂਦੀ ਬੰਦੇ ਦੀ, ਹੌਲੀ ਹੌਲੀ ਉਹ ਦਲਦਲ 'ਚ ਫਸ ਜਾਂਦਾ। ਤੇ ਜਿਹੜੇ ਲੋ ਨੌਜਵਾਨ ਲੋਕ ਜਿਹੜੇ ਆ ਨਸ਼ੇ ਦੀ ਦਲਦਲ ਵਿੱਚ ਫਸੇ ਨੇ, ਆਪਣੀ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਆ ਕਿ ਆਪਣੀ ਆਪਾਂ ਸਾਰੇ ਰਲ ਮਿਲ ਕੇ ਉਹਨਾਂ ਨੂੰ ਇਸ ਦਲਦਲ ਚੋਂ ਬਾਹਰ ਕੱਢੀਏ ਤੇ ਉਹਨਾਂ ਦਾ ਪ੍ਰੋਪਰ ਇਲਾਜ ਕਰਵਾਈਏ ਤੇ ਉਹਨਾਂ ਨੂੰ ਸਮਾਜ ਦੇ ਵਿੱਚ ਜਿਹੜਾ ਅ, ਪਹਿਲਾਂ ਵਾਂਗ ਅ, ਉਹਨਾਂ ਨੂੰ ਇੱਕ ਅੰਗ ਬਣਾਈਏ ਸਮਾਜ ਦਾ, ਤਾਂ ਕਿ ਜਿਹੜਾ ਸਮਾਜ ਸਾਡਾ ਤਰੱਕੀ ਕਰ ਸਕੇ।
ਸਰ।
ਮੈਂ ਅ, ਸਾਰੇ ਦੇਸ਼ਾਂ ਵਿਦੇਸ਼ਾਂ ਵਿੱਚ ਵਸ ਰਹੇ ਸਾਡੀ ਸੰਗਤ, ਸਾਡੇ ਪਰਿਵਾਰ, ਸਾਡੇ ਕਿਉਂਕਿ ਪੰਜਾਬ ਦੇ ਬਹੁਤ ਸਾਰੇ ਜਿਹੜੇ ਅ, ਸਾਡੇ ਰਿਸ਼ਤੇਦਾਰ, ਭੈਣ ਭਰਾ, ਬੱਚੇ ਬਾਹਰ ਜਾ ਚੁੱਕੇ ਆ, ਤੇ ਅਸੀਂ ਸਾਰਿਆਂ ਨੂੰ ਬੰਦੀਛੋੜ ਦਿਵਸ ਤੇ ਦਿਵਾਲੀ ਦੀਆਂ ਲੱਖ ਲੱਖ ਵਧਾਈਆਂ ਦਿੰਦੇ ਆ ਤੇ ਉਹਨਾਂ ਨੂੰ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਸਾਰੇ ਸੇਫ ਆਪਣੇ ਘਰਾਂ ਵਿੱਚ ਦੀਵਾਲੀ ਜਿਹੜੀ ਆ ਉਹ ਮਨਾਉਣ, ਤੇ ਦੀਵਾਲੀ ਦੀਆਂ ਸਭ ਨੂੰ ਢੇਰ ਸਾਰੀਆਂ ਸ਼ੁਭਕਾਮਨਾਵਾਂ। ਧੰਨਵਾਦ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਬਲਵਿੰਦਰ ਸਿੰਘ, ਦਫ਼ਤਰ ਸਿਵਲ ਸਰਜਨ, ਮੈਂ ਹੈਲਥ ਇੰਸਪੈਕਟਰ ਇੱਥੇ ਜੋਬ ਕਰਦਾ। ਅਸੀਂ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਬੰਦੀਛੋੜ ਦਿਵਸ, ਇਸ ਦਿਨ ਛੇਵੇਂ ਪਾਤਸ਼ਾਹ ਜੀ ਗਵਾਲੀਅਰ ਦੇ ਕਿਲ੍ਹੇ ਤੋਂ ਰਿਹਾਅ ਹੋਏ ਆਪ ਵੀ ਤੇ ਨਾਲ ਬਵੰਜਾ ਰਾਜੇ ਉਹਨਾਂ ਰਿਹਾਅ ਕਰਾਏ ਤੇ ਉਹ ਅੰਮ੍ਰਿਤਸਰ ਪਹੁੰਚੇ। ਉਸ ਦਿਨ ਸੰਗਤ ਨੇ ਜਿਹੜੀ ਦੀਪਮਾਲਾ ਕਰਕੇ ਤੇ ਉਹਨਾਂ ਦਾ ਸਵਾਗਤ ਕੀਤਾ ਤੇ ਉਦੋਂ ਤੋਂ ਹੀ ਇਹ ਜਿਹੜੀ ਦੀਵਾਲੀ ਮਨਾਈ ਜਾ ਰਹੀ ਹੈ। ਇਹਦੇ ਵਿੱਚ ਸਾਂਝਾ ਤਿਉਹਾਰ ਹੈ ਸਾਰਿਆਂ ਦਾ, ਹਿੰਦੂ ਵੀ ਜਿਹੜੇ ਤੇ ਉਹਨਾਂ ਦਾ ਤਿਉਹਾਰ ਹੈ, ਸ਼੍ਰੀ ਰਾਮਚੰਦਰ ਜੀ ਦੇ ਨਾਲ ਵੀ ਸੰਬੰਧਿਤ ਹੈ ਤੇ ਇਹ ਜਿਹੜਾ ਤਿਉਹਾਰ ਬੜੇ ਲੰਮੇ ਸਮੇਂ ਤੋਂ ਮਨਾਇਆ ਜਾ ਰਿਹਾ ਹੈ ਤੇ ਹਰ ਸਾਲ ਸੰਗਤਾਂ ਜਿਹੜੀਆਂ ਬੜੀ ਉਤਸ਼ਾਹ ਦੇ ਨਾਲ ਇਹ ਤਿਉਹਾਰ ਮਨਾਉਂਦੀਆਂ ਨੇ। ਤੇ ਅਸੀਂ ਸਾਰੀ ਸੰਗਤ ਨੂੰ ਆਪਣੇ ਸਮੂਹ ਸਟਾਫ ਵੱਲੋਂ, ਦਫ਼ਤਰ ਸਿਵਲ ਸਰਜਨ ਵੱਲੋਂ ਅਸੀਂ ਸਾਰਿਆਂ ਨੂੰ ਬੰਦੀਛੋੜ ਦਿਵਸ ਦੀਆਂ ਲੱਖ ਲੱਖ ਮੁਬਾਰਕਾਂ ਦਿੰਦੇ ਹਾਂ। ਤੇ ਅਸੀਂ ਸਮੂਹ ਸ਼ਹਿਰ ਵਾਸੀ ਜਿੰਨੇ ਵੀ ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਜਿੱਥੇ ਵੀ ਕੋਈ ਦੇਸ਼ ਵਿਦੇਸ਼ ਵਿੱਚ ਬੈਠੇ, ਜਿਨ੍ਹਾਂ ਨੇ ਵੀ ਇਹ ਦੀਵਾਲੀ ਦਾ ਤਿਉਹਾਰ ਮਨਾਉਣਾ ਹੈ, ਅਸੀਂ ਉਹਨਾਂ ਨੂੰ ਇਹ ਜ਼ਰੂਰ ਕਵਾਂਗੇ ਕਿ ਇਹ ਦੀਵਾਲੀ ਜਿਹੜੀ ਆ ਉਹ ਰੰਗ ਨਾਲ ਮਨਾਈ ਜਾਵੇ, ਖੁਸ਼ੀ ਨਾਲ ਮਨਾਈ ਜਾਵੇ। ਪਰ ਜਿਹੜੇ ਮਤਲਬ ਨਜਾਇਜ਼ ਦੇ ਫਜ਼ੂਲ ਖਰਚੇ ਆ, ਜਿਹੜੇ ਕਿੰਨਾ ਪਟਾਕਾ ਜੋ ਵੀ ਅਸੀਂ ਇਹ ਕਰਦੇ ਆ, ਉਹ ਮਤਲਬ ਇੱਕ ਨਜਾਇਜ਼ ਖਰਚਾ ਕਰ ਦਿੰਦੇ ਆ। ਇਹ ਪੈਸਾ ਜਿਹੜਾ ਕਿਸੇ
ਗਰੀਬ
ਸੰਸਥਾ ਤੋਂ ਕਿਤੇ ਸਮਾਜ ਸੇਵੀ ਵਾਸਤੇ ਵਰਤਿਆ ਜਾਵੇ। ਮੈਂ ਤਾਂ ਇਹ ਗੱਲ ਕਹਾਂਗਾ ਕਿ ਸਾਡੇ ਇਸ ਵਕਤ ਬੜੀ ਹੜ੍ਹਾਂ ਦੀ ਮਾਰ ਪਈ ਹੈ ਤੇ ਇਹ ਪੈਸਾ ਜਿੰਨਾ ਵੀ ਇਕੱਠਾ ਕਰਕੇ ਜਿੱਥੇ ਇਹਨਾਂ ਨੇ ਇਹ ਮਤਲਬ ਇੱਥੇ ਫਜ਼ੂਲ ਖਰਚਾ ਕਰਨਾ, ਪਟਾਕੇ ਚਲਾ ਕੇ ਘੜੀ ਦਾ ਮਨੋਰੰਜਨ ਕਰਨਾ, ਉਹ ਜਾ ਕੇ ਉਹਨਾਂ ਹੜ੍ਹ ਪੀੜਤਾਂ ਦੀ ਇਹਦੇ 'ਚ ਮਦਦ ਕੀਤੀ ਜਾਵੇ ਤਾਂ ਕਿ ਲੋਕਾਂ ਦੇ ਜਿਹੜੇ ਉਹ ਮਤਲਬ ਬਾਂਹ ਫੜੀ ਜਾਵੇ ਤੇ ਨਸ਼ਾ ਨਾ ਕੀਤਾ ਜਾਵੇ। ਨਸ਼ੇ ਦਾ ਸੇਵਨ ਕਿਸੇ ਤਰ੍ਹਾਂ ਦਾ ਵੀ ਮਾੜਾ ਹੈ, ਕੋਈ ਵੀ ਨਸ਼ਾ ਉਹ ਮਾੜਾ ਹੈ, ਉਹਦੇ ਨਾਲ ਲੜਾਈ ਝਗੜਾ ਵੀ ਹੁੰਦਾ ਹੈ ਤੇ ਸਰੀਰ ਦਾ ਨੁਕਸਾਨ ਵੀ ਹੁੰਦਾ ਹੈ। ਤੇ ਇਹਨੂੰ ਨਸ਼ਿਆਂ ਵੱਲ ਨਾ ਲਾਇਆ ਜਾਵੇ ਤੇ ਜਿਹੜੀ ਇਹ ਦੀਵਾਲੀ ਆ ਇਹ ਜਿਸ ਤਰ੍ਹਾਂ ਅਸੀਂ ਪਹਿਲਾਂ ਮਨਾ ਰਹੇ ਹਾਂ, ਖੁਸ਼ੀ ਦੇ ਨਾਲ ਇਹਨੂੰ ਉਸ ਤਰ੍ਹਾਂ ਮਨਾਈ ਜਾਵੇ। ਅਸੀਂ ਦੁਬਾਰਾ ਤੋਂ ਸਾਰੀ ਸੰਗਤ ਨੂੰ, ਸਾਰੇ ਸ਼ਹਿਰ ਵਾਸੀਆਂ ਨੂੰ, ਦੇਸ਼ ਵਿਦੇਸ਼ ਵਸਦੇ ਆਪਣੇ ਜਿੰਨੇ ਵੀ ਸਾਡੇ ਉੱਥੇ ਰਹਿ ਰਹੇ ਨੇ, ਸਾਰਿਆਂ ਨੂੰ ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ,